ਅਸੀਂ ਅ, ਥਾਣਾ ਸ਼ੇਰਪੁਰ ਵਿਖੇ ਪਹੁੰਚੇ ਹਾਂ। ਜ਼ਿਲ੍ਹਾ ਸੰਗਰੂਰ ਦਾ ਇਹ ਅਹਿਮ ਥਾਣਾ ਹੈ। ਇੱਥੇ ਪਿਛਲੇ ਦਿਨੀਂ ਇੱਕ ਬਹੁਤ ਵੱਡਾ, ਮਤਲਬ ਕਹੀਏ, ਲੋਕਾਂ ਨਾਲ ਧੋਖਾ ਹੋਇਆ ਸੀਗਾ। ਕਮੇਟੀਆਂ ਪਾਉਣ ਦੇ ਨਾਂ 'ਤੇ ਲੋਕਾਂ ਤੋਂ ਕਰੋੜਾਂ ਰੁਪਈਏ ਇਕੱਠਾ ਕੀਤਾ ਗਿਆ ਸੀ। ਇੱਥੇ ਪਰਚਾ ਵੀ ਹੋਇਆ। ਹੋਰ ਕੀ ਕਾਰਵਾਈ ਹੋਈ ਹੈ, ਉਹਦੇ ਸੰਬੰਧ 'ਚ ਅਸੀਂ ਅ, ਥਾਣਾ ਸ਼ੇਰਪੁਰ ਵਿਖੇ ਪਹੁੰਚੇ ਹਾਂ। ਸਾਡੇ ਨਾਲ ਨੇ ਇੰਸਪੈਕਟਰ ਬਲਵੰਤ ਸਿੰਘ ਜੀ, ਥਾਣਾ ਮੁਖੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੰਸਪੈਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਸਪੈਕਟਰ ਸਾਹਿਬ, ਜਿਹੜਾ ਪਿਛਲੇ ਦਿਨੀਂ ਇਹ ਅ, ਕਮੇਟੀਆਂ ਪਾਉਣ ਦੇ ਨਾਂ 'ਤੇ ਅ, ਲੋਕਾਂ ਦੇ ਕਰੋੜਾਂ ਰੁਪਈਏ ਲੈ ਕੇ, ਅਸਲੀ ਮਸਲਾ ਪੂਰਾ ਕੀ ਹੈ ਜੀ ਇਹ?
ਇਹਦੇ ਕੋਲੇ ਸਾਡੇ ਕੋਲ ਜੀ ਛੱਬੀ ਅੱਠ ਨੂੰ ਇੱਕ ਲਿਖਤੀ ਦਰਖਾਸਤ ਆਈ ਸੀ, ਸੁਨੀਲ ਕੁਮਾਰ ਪੁੱਤਰ ਹੇਮਰਾਜ ਵਾਸੀ ਸ਼ੇਰਪੁਰ। ਉਸ ਨੇ ਚਾਰ ਬੰਦਿਆਂ ਤੇ ਦਰਖਾਸਤ ਦਿੱਤੀ ਸੀ, ਜਿਨ੍ਹਾਂ ਦੇ ਵਿੱਚੋਂ ਮੇਨ ਹੈ ਰਮਨਦੀਪ ਸਿੰਘ, ਇੱਕ ਉਹਦਾ ਭਰਾ ਸਤਨਾਮ ਸਿੰਘ ਅਤੇ ਰਮਨਦੀਪ ਸਿੰਘ ਦੀ ਮਿਸਿਸ ਸੰਦੀਪ ਕੌਰ ਅਤੇ ਇਹਨਾਂ ਦਾ ਫਾਦਰ ਹੈਗਾ ਹਰਭਜਨ ਸਿੰਘ। ਇਹ ਕਮੇਟੀਆਂ ਪਾਉਣ ਦਾ ਕੰਮ ਕਰਦੇ ਸੀ ਅਤੇ ਉਹਦੇ ਵਿੱਚ ਇਹਨਾਂ ਨੇ ਉਹਨਾਂ ਨੇ ਦਰਖਾਸਤ ਦਿੱਤੀ ਸੀ ਵੀ ਸਾਡੇ ਨਾਲ ਇਹ ਕਮੇਟੀਆਂ ਪਵਾਉਂਦੇ ਰਹੇ ਨੇ ਅਤੇ ਕਮੇਟੀਆਂ ਮੈਚੁਰ ਹੋਣ 'ਤੇ ਇਹ ਸਲਿੱਪ ਕਰਕੇ ਫਰਾਰ ਹੋ ਗਏ।
ਇਹਨਾਂ ਦੇ ਵਿੱਚੋਂ ਹੁਣ ਤੱਕ ਤੁਸੀਂ ਅ, ਕਿੰਨੇ ਬੰਦਿਆਂ ਨੂੰ ਗ੍ਰਿਫਤਾਰ ਕਰ ਚੁੱਕੇ ਹੋ?
ਹਾਂਜੀ, ਇਹਨਾਂ ਦੇ ਵਿੱਚੋਂ ਅਸੀਂ ਜਿਹੜਾ ਮੇਨ ਮੁਲਜ਼ਮ ਆ, ਉਹਦਾ ਇੱਕ ਬ੍ਰਦਰ ਹੈ, ਰੀਅਲ ਬ੍ਰਦਰ ਸਤਨਾਮ ਸਿੰਘ, ਅਤੇ ਇੱਕ ਉਹਦਾ ਫਾਦਰ। ਉਹਨੂੰ ਬੀਤੀ ਰਾਤ ਹੀ ਅਸੀਂ ਦੇਰ ਰਾਤ ਪਿੰਡ ਖਟੜਾ ਚੁਹਾਰਮਾ, ਥਾਣਾ ਡੇਹਲੋਂ, ਡਿਸਟ੍ਰਿਕਟ ਲੁਧਿਆਣਾ ਵਿੱਚ, ਉੱਥੋਂ ਅਸੀਂ ਡੇਹਲੋਂ ਪੁਲਿਸ ਦੀ ਮਦਦ ਨਾਲ ਇਹਨੂੰ ਗ੍ਰਿਫਤਾਰ ਕੀਤਾ ਹੈ।
ਇੰਸਪੈਕਟਰ ਸਾਹਿਬ, ਇਹ ਵੀ ਪਤਾ ਲੱਗਿਆ ਵੀ ਜਿਹੜੀ ਇਹ ਰਕਮ ਹੈ, ਇਹ ਤਾਂ ਪੰਜ ਛੇ ਕਰੋੜ ਚ ਸੁਣੀਦੀ ਹੈ। ਤੁਹਾਡੇ ਕੋਲੇ ਅੰਕੜੇ ਅ, ਕਿੱਦਾਂ ਦੇ ਨੇ?
ਦੇਖੋ ਜੀ, ਇਹ ਅਫਵਾਹਾਂ ਜੋ ਵੀ ਹੋਣ, ਪਰ ਮੈਂ ਜੋ ਔਨ ਰਿਕਾਰਡ ਆ ਉਹਦੇ ਮੁਤਾਬਕ ਦੱਸ ਸਕਦਾ। ਮੁੱਢਲੀ ਸਟੇਜ 'ਤੇ ਮੇਰੇ ਕੋਲੇ ਜਦੋਂ ਸਿੰਗਲ ਬੰਦੇ ਦੀ ਦਰਖਾਸਤ ਆਈ ਆ, ਉਹਦੇ ਆਧਾਰ 'ਤੇ ਪਰਚਾ ਦਰਜ ਕਰਿਆ ਸੀ। ਉਸ ਤੋਂ ਬਾਅਦ ਦੇ ਵਿੱਚ ਸਤਾਈ ਬੰਦਿਆਂ ਨੇ ਤਫਤੀਸ਼ ਦੇ ਦੌਰਾਨ ਹੁਣ ਤੱਕ ਹੋਰ ਅਰਜ਼ੀਆਂ ਦਿੱਤੀਆਂ ਨੇ। ਹੁਣ ਤੱਕ ਦੀ ਜਿਹੜੀ ਅਮਾਊਂਟ ਸਾਡੇ ਕੋਲੇ ਔਨ ਰਿਕਾਰਡ ਆਈ ਹੈ, ਜਿਹੜੀ ਇਹਨਾਂ ਨੇ ਠੱਗੀ ਮਾਰੀ ਹੈ, ਇੱਕ ਕਰੋੜ ਸਤਾਨਵੇਂ ਲੱਖ ਪਚਾਸੀ ਹਜ਼ਾਰ ਹੈ, ਜਿਹ 'ਚ ਮੇਨ ਸੰਦੀਪ ਕੁਮਾਰ, ਸੁਨੀਲ ਕੁਮਾਰ ਸਮੇਤ ਸਤਾਈ ਬੰਦੇ ਹੋਰ ਆ। ਟੋਟਲ ਅਠਾਈ ਬੰਦੇ ਮਦਈ ਸਾਡੇ ਕੋਲੇ ਰਿਕਾਰਡ 'ਤੇ ਆ ਚੁੱਕੇ ਆ ਜੀ।
ਸਰ, ਜਿਹੜਾ ਇਹਦੇ ਚੋਂ ਮੁੱਖ ਦੋਸ਼ੀ ਹੈ, ਮੁੱਖ ਸਰਗਣਾ ਕਹਿ ਲਈਏ, ਜਿਹਦਾ ਮਤਲਬ ਲੋਕਾਂ ਦੇ ਵਿੱਚ ਚੰਗੀ ਇਮੇਜ ਉਦੋਂ ਪਹਿਲਾਂ ਦੱਸੀ ਜਾਂਦੀ ਸੀ ਵੀ ਲੋਕ ਇਹਦੇ ਕੋਲੇ ਭੱਜ ਭੱਜ ਪੈਸੇ ਲਾਉਂਦੇ ਤੇ ਅ, ਉਹ ਕੌਣ ਹੈ ਔਰ ਕਿੱਥੇ ਹੈ ਜੀ ਇਸ ਟਾਈਮ ਉਹ?
ਉਹ ਤਾਂ ਜੀ ਡੇ ਵਨ ਤੋਂ ਹੀ ਫਰਾਰ ਹੈ ਜੀ, ਅਤੇ ਅਸੀਂ ਉਹਦਾ ਜੋ ਪ੍ਰੋਸੀਜਰ ਹੁੰਦਾ ਉਹਦੀ ਇਨਵੈਸਟੀਗੇਸ਼ਨ ਦਾ, ਐਲ ਓ ਸੀ ਵਗੈਰਾ ਅਸੀਂ ਉਹਦੀ ਇਸ਼ੂ ਕੀਤੀ ਹੋਈ ਆ ਅਤੇ ਅਸੀਂ ਉਹਦੀ ਭਾਲ ਦੇ ਵਿੱਚ ਸਰਗਰਮ ਹੈ ਜੀ।
ਇਹ ਜਿਹੜੇ ਪ੍ਰੋਗਰਾਮ ਇਦਾਂ ਦੇ ਚੱਲਦੇ ਨੇ ਜੀ, ਮਤਲਬ ਕਮੇਟੀਆਂ ਪਾਉਣ ਦੇ, ਇਹ ਗੈਰ ਕਾਨੂੰਨੀ ਨੇ। ਇਹ ਪਹਿਲਾਂ ਵੀ ਇਹਦੇ ਬਾਰੇ ਕੋਈ ਅ, ਆਪਾਂ ਨੂੰ ਜਾਣਕਾਰੀ ਹੈਗੀ ਸੀ ਜਾਂ ਨਹੀਂ ਜੀ?
ਨਹੀਂ ਜੀ, ਫਸਟ ਟਾਈਮ ਹੀ ਇਹ ਸਾਡੇ ਕੋਲ ਇਤਲਾਹ ਆਈ ਔਰ ਇਮੀਡੀਏਟ ਜਦੋਂ ਹੀ ਇਨ ਰਿਟਨ ਕੰਪਲੇਂਟ ਆਈ ਤੇ ਅਸੀਂ ਐਫ ਆਈ ਆਰ ਲੌਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ।
ਇੰਸਪੈਕਟਰ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਵੀ ਇਹ ਜਿਹੜੀਆਂ ਕਮੇਟੀਆਂ ਪਾਉਣ ਦੇ ਨਾਂ 'ਤੇ ਅ, ਘਪਲਾ ਹੋਇਆ ਸੀ, ਠੱਗੀ ਮਾਰੀ ਸੀ, ਉਸ ਸੰਬੰਧ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਰਹਿੰਦਿਆਂ ਦੀ ਹੈ ਜਿਹੜੀ ਉਹ ਭਾਲ ਜਾਰੀ ਹੈ। ਕੈਮਰਾਮੈਨ ਚਮਨ ਸਿੰਗਲਾ ਦੇ ਨਾਲ ਦਰਸ਼ਨ ਸਿੰਘ ਖੇੜੀ, ਸ਼ੇਰਪੁਰ ਤੋਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।